ਦਿੱਲੀ ਦੇ ਏਅਰਪੋਰਟ ਤੇ ਜਦੋਂ ਕੈਨੇਡਾ ਤੋਂ ਆਏ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਕਸਟਮ ਅਧਿਕਾਰੀਆਂ ਨੇ ਅਚਾਨਕ ਰੋਕਿਆ, ਤਾਂ ਸਭ ਦੇ ਸਾਹ ਸੁੱਕ ਗਏ। ਸ਼ੱਕ ਵੱਡਿਆਂ ਤੇ ਨਹੀਂ, ਸਗੋਂ ਮਾਸੂਮ ਬੱਚਿਆਂ ਦੇ ਉਹਨਾਂ ਭਾਰੀ ਬੈਗਾਂ ਤੇ ਸੀ ਜਿਨ੍ਹਾਂ ਨੂੰ ਸਕੈਨਰ ਮਸ਼ੀਨ ਲਗਾਤਾਰ ਸ਼ੱਕੀ ਦੱਸ ਰਹੀ ਸੀ। ਅਕਸਰ ਅਜਿਹੇ ਮੌਕਿਆਂ ਤੇ ਬੈਗਾਂ ਵਿੱਚੋਂ ਲੁਕਾਇਆ ਹੋਇਆ ਸੋਨਾ ਜਾਂ ਗੈਰ ਕਾਨੂੰਨੀ ਸਮਾਨ ਨਿਕਲਦਾ ਹੈ, ਜਿਸ ਨਾਲ ਪੂਰੇ ਪਰਿਵਾਰ ਦੀ ਬਦਨਾਮੀ ਹੁੰਦੀ ਹੈ ਅਤੇ ਥਾਣੇ ਕਚਹਿਰੀ ਦੇ ਚੱਕਰ ਕੱਟਣੇ ਪੈਂਦੇ ਹਨ। ਪਰ ਇਸ ਵਾਰ ਕਹਾਣੀ ਕੁਝ ਹੋਰ ਸੀ। ਜਦੋਂ ਸਖਤ ਮਿਜ਼ਾਜ ਅਫਸਰ ਨੇ ਗੁੱਸੇ ਵਿੱਚ ਉਹ ਬੈਗ ਖੁਲਵਾਇਆ, ਤਾਂ ਅੰਦਰੋਂ ਜੋ ਨਿਕਲਿਆ, ਉਸਨੇ ਉੱਥੇ ਖੜੇ ਹਰ ਪੱਥਰ ਦਿਲ ਇਨਸਾਨ ਨੂੰ ਪਿਘਲਾ ਕੇ ਰੱਖ ਦਿੱਤਾ। ਉਹ ਕੋਈ ਤਸਕਰੀ ਦਾ ਮਾਲ ਨਹੀਂ ਸੀ, ਸਗੋਂ ਕੁਝ ਅਜਿਹਾ ਸੀ ਜਿਸ ਨੂੰ ਵੇਖ ਕੇ ਪੁਲਿਸ ਵਾਲੇ ਨੇ ਹੱਥਕੜੀ ਲਗਾਉਣ ਦੀ ਬਜਾਏ ਬੱਚਿਆਂ ਦੇ ਪੈਰਾਂ ਤੇ ਹੱਥ ਲਾਏ। ਇਹ ਵੀਡੀਓ ਅੰਤ ਤੱਕ ਵੇਖਿਓ। ਇਹ ਸੱਚੀ ਘਟਨਾ ਤੁਹਾਡੀ ਰੂਹ ਨੂੰ ਝੰਜੋੜ ਦੇਵੇਗੀ ਅਤੇ ਤੁਹਾਡੀਆਂ ਅੱਖਾਂ ਨਮ ਕਰ ਦੇਵੇਗੀ। ਸਤਿ ਸ੍ਰੀ ਅਕਾਲ ਦੋਸਤੋ। ਸਵੇਰ ਦੇ ਦਸ ਵਜੇ ਦਾ ਸਮਾਂ ਸੀ। ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਅਰਾਈਵਲ ਹਾਲ ਵਿੱਚ ਪੂਰੀ ਚਹਿਲ-ਪਹਿਲ ਸੀ। ਬਾਹਰ ਸੂਰਜ ਚਮਕ ਰਿਹਾ ਸੀ ਅਤੇ ਅੰਦਰ ਹਾਲ ਵਿੱਚ ਤੇਜ਼ ਸਫੈਦ ਰੌਸ਼ਨੀ ਸੀ। ਟੋਰਾਂਟੋ ਤੋਂ ਆਈ ਫਲਾਈਟ ਦੇ ਯਾਤਰੀ ਥੱਕੇ ਹੋਏ ਪਰ ਖੁਸ਼ ਨਜ਼ਰ ਆ ਰਹੇ ਸਨ। ਉਹਨਾਂ ਵਿੱਚ ਹੀ ਗੁਰਪ੍ਰੀਤ ਸਿੰਘ, ਉਹਨਾਂ ਦੀ ਪਤਨੀ ਮਨਜੀਤ ਕੌਰ ਸ਼ਾਮਿਲ ਸਨ। ਗੁਰਪ੍ਰੀਤ ਸਿੰਘ, ਜੋ ਪਿਛਲੇ ਪੰਦਰਾਂ ਸਾਲਾਂ ਤੋਂ ਟੋਰਾਂਟੋ ਵਿੱਚ ਟਰੱਕ ਚਲਾਉਂਦੇ ਸਨ ਅਤੇ ਸਖਤ ਮਿਹਨਤ ਕਰਕੇ ਅੱਜ ਸੈੱਟ ਹੋਏ ਸਨ, ਪੰਜ ਸਾਲਾਂ ਬਾਅਦ ਪੰਜਾਬ ਫੇਰਾ ਪਾਉਣ ਆਏ ਸਨ। ਉਹਨਾਂ ਦੇ ਨਾਲ ਦੋ ਭਾਰੀ ਟਰਾਲੀਆਂ ਸਨ, ਜਿਨ੍ਹਾਂ ਉੱਤੇ ਪਰਿਵਾਰ ਦੇ ਵੱਡੇ-ਵੱਡੇ ਬੈਗ ਲੱਦੇ ਹੋਏ ਸਨ। ਗੁਰਪ੍ਰੀਤ ਸਿੰਘ ਨੇ ਮਨਜੀਤ ਨੂੰ ਕਿਹਾ,
ਸ਼ੁਕਰ ਹੈ ਰੱਬ ਦਾ, ਪਹੁੰਚ ਗਏ ਹਾਂ। ਬਸ ਹੁਣ ਜਲਦੀ ਬਾਹਰ ਨਿਕਲ ਕੇ ਟੈਕਸੀ ਫੜੀਏ, ਪਿੰਡ ਵਾਲੇ ਉਡੀਕਦੇ ਹੋਣਗੇ।
ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਵੇਂ ਹੀ ਉਹ ਗ੍ਰੀਨ ਚੈਨਲ ਪਾਰ ਕਰਨ ਲੱਗੇ, ਉੱਥੇ ਖੜੇ ਇੱਕ ਸਖਤ ਸੁਭਾਅ ਵਾਲੇ ਕਸਟਮ ਅਫਸਰ ਦੀ ਨਜ਼ਰ ਉਹਨਾਂ ਤੇ ਪੈ ਗਈ। ਅਫਸਰ ਦਾ ਨਾਮ ਰਾਜੇਸ਼ ਸੀ, ਜਿਸ ਨੂੰ ਯਾਤਰੀਆਂ ਦੇ ਚਿਹਰੇ ਪੜ੍ਹਨ ਦਾ ਬਹੁਤ ਤਜਰਬਾ ਸੀ।
ਓਏ ਸਰਦਾਰ ਜੀ, ਰੁਕੋ ਜ਼ਰਾ।
ਅਫਸਰ ਦੀ ਰੋਬਦਾਰ ਆਵਾਜ਼ ਗੁੰਜੀ। ਗੁਰਪ੍ਰੀਤ ਸਿੰਘ ਦੇ ਪੈਰ ਜੰਮ ਗਏ। ਉਸਨੇ ਘਬਰਾ ਕੇ ਪਿੱਛੇ ਮੁੜਿਆ। ਅਫਸਰ ਨੇ ਇਸ਼ਾਰਾ ਕੀਤਾ।
ਇਹ ਸਾਰੀਆਂ ਟਰਾਲੀਆਂ ਇੱਧਰ ਸਕੈਨਰ ਵੱਲ ਲੈ ਆਓ।
ਗੁਰਪ੍ਰੀਤ ਨੇ ਨਿਮਰਤਾ ਨਾਲ ਕਿਹਾ, ਸਰ।
ਸਰ, ਸਾਡੇ ਕੋਲ ਤਾਂ ਸਿਰਫ ਕੱਪੜੇ ਤੇ ਬੱਚਿਆਂ ਦੇ ਖਿਡੌਣੇ ਨੇ, ਹੋਰ ਕੁਝ ਨਹੀਂ।
ਅਫਸਰ ਨੇ ਗੁੱਸੇ ਨਾਲ ਕਿਹਾ,
ਇਹ ਤਾਂ ਮਸ਼ੀਨ ਦੱਸੂਗੀ ਕੱਪੜੇ ਨੇ ਜਾਂ ਕੁਝ ਹੋਰ। ਅੱਜ ਕੱਲ ਕੈਨੇਡਾ ਵਾਲੇ ਸੋਨਾ ਬਹੁਤ ਲਿਆ ਰਹੇ ਨੇ। ਚਲੋ ਸ਼ਾਬਾਸ਼, ਬੈਗ ਚੁੱਕੋ।
ਮਾਹੌਲ ਤਣਾਅਪੂਰਨ ਹੋ ਗਿਆ। ਆਸ-ਪਾਸ ਦੇ ਲੋਕ ਰੁਕ ਕੇ ਵੇਖਣ ਲੱਗੇ। ਗੁਰਪ੍ਰੀਤ ਨੇ ਡਰਦੇ-ਡਰਦੇ ਭਾਰੀ ਬੈਗ ਮਸ਼ੀਨ ਦੇ ਪੱਟੇ ਤੇ ਰੱਖੇ। ਪਹਿਲਾਂ ਵੱਡੇ ਸੂਟਕੇਸ ਲੰਘੇ, ਕੁਝ ਨਹੀਂ ਹੋਇਆ। ਪਰ ਜਿਵੇਂ ਹੀ ਉਹ ਦੋ ਛੋਟੇ ਪਰ ਬਹੁਤ ਜ਼ਿਆਦਾ ਭਾਰੀ ਬੈਗ, ਜੋ ਬੱਚਿਆਂ ਦੇ ਸਾਮਾਨ ਵਾਲੇ ਸਨ, ਮਸ਼ੀਨ ਦੇ ਅੰਦਰ ਗਏ, ਬੀਪ ਬੀਪ ਬੀਪ, ਮਸ਼ੀਨ ਨੇ ਲਾਲ ਬੱਤੀ ਦਿਖਾ ਦਿੱਤੀ। ਹਵਲਦਾਰ ਨੇ ਅਫਸਰ ਨੂੰ ਇਸ਼ਾਰਾ ਕੀਤਾ।
ਸਰ, ਇੱਧਰ ਆਓ। ਇਸ ਬੈਗ ਵਿੱਚ ਤਾਂ ਬਹੁਤ ਜ਼ਿਆਦਾ ਹਾਈ ਡੈਂਸਿਟੀ ਮੈਟਲ ਦਿਖ ਰਿਹਾ ਹੈ।
ਇਹ ਤਾਂ ਪੱਕਾ ਸੋਨਾ ਜਾਂ ਕੋਈ ਸਮਗਲਿੰਗ ਦਾ ਮਾਲ ਹੈ।
ਅਫਸਰ ਰਾਜੇਸ਼ ਨੇ ਗੁਰਪ੍ਰੀਤ ਵੱਲ ਘੂਰ ਕੇ ਵੇਖਿਆ ਤੇ ਮੁਸਕਰਾਇਆ।
ਕਿਉਂ ਸਰਦਾਰ ਜੀ ਕਹਿੰਦੇ ਸੀ ਖਿਡੌਣੇ ਨੇ? ਮਸ਼ੀਨ ਤਾਂ ਕਹਿੰਦੀ ਤੁਸੀਂ ਖਜ਼ਾਨਾ ਲਿਆਏ ਹੋ। ਹੁਣ ਜੇਲ੍ਹ ਜਾਣ ਦੀ ਤਿਆਰੀ ਕਰ ਲਿਓ।
ਗੁਰਪ੍ਰੀਤ ਦੇ ਹੱਥ ਪੈਰ ਠੰਡੇ ਪੈ ਗਏ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹਨਾਂ ਬੈਗਾਂ ਵਿੱਚ ਅਜਿਹਾ ਕੀ ਹੋ ਸਕਦਾ ਹੈ ਜਿਸ ਨਾਲ ਮਸ਼ੀਨ ਚੀਕ ਪਈ। ਕੀ ਅਣਜਾਣੇ ਵਿੱਚ ਕੋਈ ਵੱਡੀ ਗਲਤੀ ਹੋ ਗਈ ਸੀ? ਏਅਰਪੋਰਟ ਦੀਆਂ ਤੇਜ਼ ਸਫੇਦ ਲਾਈਟਾਂ ਹੇਠ ਗੁਰਪ੍ਰੀਤ ਸਿੰਘ ਦੇ ਮੱਥੇ ਤੋਂ ਮੁੜਕਾ ਚੋ ਰਿਹਾ ਸੀ। ਆਸ-ਪਾਸ ਖੜੇ ਹੋਰ ਯਾਤਰੀ, ਜੋ ਕੁਝ ਪਲ ਪਹਿਲਾਂ ਮੁਸਕਰਾ ਰਹੇ ਸਨ, ਹੁਣ ਕਸਟਮ ਵਾਲਿਆਂ ਦਾ ਘੇਰਾ ਵੇਖ ਕੇ ਕੰਨਾਂ ਨੂੰ ਹੱਥ ਲਾ ਰਹੇ ਸਨ। ਕਿਸੇ ਦੇ ਮੂੰਹੋਂ ਨਿਕਲਿਆ,
ਵੇਖੋ ਭਾਈ, ਕੈਨੇਡਾ ਵਾਲੇ ਲੱਗਦੇ ਆ, ਪੱਕਾ ਸੋਨਾ ਲਿਆਏ ਹੋਣਾ ਲੁਕਾ ਕੇ।
ਇਹ ਤਾਨੇ ਗੁਰਪ੍ਰੀਤ ਦੇ ਕੰਨਾਂ ਵਿੱਚ ਪਿਘਲੇ ਹੋਏ ਸਿੱਕੇ ਵਾਂਗ ਪੈ ਰਹੇ ਸਨ। ਪੰਦਰਾਂ ਸਾਲ ਬਰਫ਼ਾਂ ਵਿੱਚ ਟਰੱਕ ਚਲਾ ਕੇ ਜੋ ਇੱਜ਼ਤ ਕਮਾਈ ਸੀ, ਉਹ ਅੱਜ ਸਕਿੰਟਾਂ ਵਿੱਚ ਮਿੱਟੀ ਹੁੰਦੀ ਜਾਪ ਰਹੀ ਸੀ। ਕਸਟਮ ਅਫਸਰ ਰਾਜੇਸ਼ ਨੇ ਗੁਰਪ੍ਰੀਤ ਦੇ ਸਾਹਮਣੇ ਉਹ ਭਾਰੀ ਬੈਗ ਰੱਖਿਆ ਅਤੇ ਸਖਤੀ ਨਾਲ ਕਿਹਾ,
ਇਸ ਨੂੰ ਖੋਲੋ। ਜੇ ਅਸੀਂ ਖੋਲ੍ਹਿਆ ਤਾਂ ਸਾਰਾ ਸਮਾਨ ਖਿੱਲਰ ਜਾਵੇਗਾ। ਚੁੱਪਚਾਪ ਜੋ ਵੀ ਅੰਦਰ ਹੈ, ਬਾਹਰ ਕੱਢ ਦੇ।
ਗੁਰਪ੍ਰੀਤ ਦੇ ਹੱਥ ਕੰਬ ਰਹੇ ਸਨ। ਉਸਨੇ ਆਪਣੀ ਪਤਨੀ ਮਨਜੀਤ ਵੱਲ ਵੇਖਿਆ। ਮਨਜੀਤ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਬੁੜਬੁੜਾਈ,
ਗੁਰਪ੍ਰੀਤ, ਇਹ ਤਾਂ ਬੱਚਿਆਂ ਦੇ ਬੈਗ ਨੇ। ਉਹਨਾਂ ਨੇ ਕਿਹਾ ਸੀ ਕਿ ਇਹ ਉਹਨਾਂ ਨੇ ਖੁਦ ਪੈਕ ਕੀਤੇ ਨੇ। ਮੈਨੂੰ ਲੱਗਿਆ ਸੀ ਖਿਡੌਣੇ ਹੋਣਗੇ, ਪਰ ਇਹ ਇੰਨੇ ਭਾਰੀ ਕਿਉਂ ਨੇ?
ਗੁਰਪ੍ਰੀਤ ਨੂੰ ਅਚਾਨਕ ਯਾਦ ਆਇਆ ਕਿ ਕੈਨੇਡਾ ਤੋਂ ਤੁਰਨ ਵੇਲੇ ਬੱਚਿਆਂ ਨੇ ਜ਼ਿੱਦ ਕੀਤੀ ਸੀ ਕਿ ਡੈਡੀ, ਇਹ ਵਾਲੇ ਬੈਗ ਨਾ ਖੋਲਿਓ, ਇਹ ਸਾਡੇ ਵੱਲੋਂ ਪੰਜਾਬ ਲਈ ਸਰਪ੍ਰਾਈਜ਼ ਹੈ। ਗੁਰਪ੍ਰੀਤ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ ਕਿ ਬੱਚਿਆਂ ਨੇ ਅਣਜਾਣੇ ਵਿੱਚ ਕੋਈ ਅਜਿਹੀ ਚੀਜ਼ ਰੱਖ ਲਈ ਜੋ ਕਾਨੂੰਨ ਦੇ ਖਿਲਾਫ ਹੈ, ਜਾਂ ਕਿਸੇ ਨੇ ਉਹਨਾਂ ਦੇ ਬੈਗ ਵਿੱਚ ਕੁਝ ਰਖਵਾ ਦਿੱਤਾ। ਡਰਦੇ ਡਰਦੇ ਗੁਰਪ੍ਰੀਤ ਨੇ ਬੈਗ ਦੀ ਜ਼ਿਪਰ ਖੋਲੀ। ਅਫਸਰ ਰਾਜੇਸ਼ ਅਤੇ ਦੋ ਹਵਲਦਾਰ ਬਿਲਕੁਲ ਸਿਰ ਤੇ ਖੜੇ ਸਨ, ਜਿਵੇਂ ਸ਼ਿਕਾਰ ਤੇ ਬਾਜ਼ ਝਪਟਦਾ ਹੈ। ਬੈਗ ਖੁੱਲਿਆ। ਸਭ ਤੋਂ ਉੱਪਰ ਬੱਚਿਆਂ ਦੇ ਕੱਪੜੇ ਸਨ। ਗੁਰਪ੍ਰੀਤ ਨੇ ਕੱਪੜੇ ਪਾਸੇ ਕੀਤੇ। ਹੇਠਾਂ ਅਖਬਾਰਾਂ ਅਤੇ ਕੱਪੜਿਆਂ ਵਿੱਚ ਲਪੇਟੀਆਂ ਹੋਈਆਂ ਕੁਝ ਗੋਲ ਅਤੇ ਭਾਰੀ ਚੀਜ਼ਾਂ ਪਈਆਂ ਸਨ। ਇਹ ਦੇਖਣ ਵਿੱਚ ਕਿਸੇ ਬੰਬ ਜਾਂ ਗੋਲੇ ਵਰਗੀਆਂ ਲੱਗ ਰਹੀਆਂ ਸਨ। ਅਫਸਰ ਨੇ ਤੁਰੰਤ ਗੁਰਪ੍ਰੀਤ ਦਾ ਹੱਥ ਫੜ ਲਿਆ। "ਰੁਕੋ, ਹੱਥ ਪਿੱਛੇ ਕਰੋ।" ਅਫਸਰ ਨੇ ਖੁਦ ਦਸਤਾਨੇ ਪਾਏ ਅਤੇ ਇੱਕ ਭਾਰੀ ਚੀਜ਼ ਨੂੰ ਬਾਹਰ ਕੱਢਿਆ। ਉਹ ਬਹੁਤ ਵਜ਼ਨੀ ਸੀ। ਉਸਨੇ ਉੱਪਰੋਂ ਅਖਬਾਰ ਪਾੜੀ। ਅੰਦਰੋਂ ਜੋ ਨਿਕਲਿਆ, ਉਹ ਸੋਨੇ ਦੀ ਇੱਟ ਨਹੀਂ ਸੀ, ਉਹ ਇੱਕ ਮਿੱਟੀ ਦਾ ਗੁੱਲਕ ਸੀ। ਪਰ ਅਜੀਬ ਗੱਲ ਇਹ ਸੀ ਕਿ ਗੁੱਲਕ ਦਾ ਮੂੰਹ ਉੱਪਰੋਂ ਐਮਸੀਲ ਲਗਾ ਕੇ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਸੀ। ਅਫਸਰ ਨੇ ਗੁੱਲਕ ਨੂੰ ਹਿਲਾਇਆ। ਛਣ ਛਣ ਛਣ। ਅੰਦਰੋਂ ਕਿਸੇ ਧਾਤੂ ਦੇ ਟਕਰਾਉਣ ਦੀ ਆਵਾਜ਼ ਆਈ। ਅਫਸਰ ਹੱਸਿਆ।
ਵਾਹ ਸਰਦਾਰ ਜੀ, ਤਰੀਕਾ ਵਧੀਆ ਲੱਭਿਆ ਸਮਗਲਿੰਗ ਦਾ। ਬਾਹਰੋਂ ਮਿੱਟੀ ਦਾ ਗੁੱਲਕ ਤੇ ਅੰਦਰ ਸੋਨੇ ਦੇ ਬਿਸਕਟ। ਕਿਉਂਕਿ ਸਿੱਕਿਆਂ ਦਾ ਭਾਰ ਇੰਨਾ ਨਹੀਂ ਹੁੰਦਾ ਜਿੰਨਾ ਇਸ ਗੁੱਲਕ ਦਾ ਹੈ। ਇਹ ਪੱਕਾ ਸੀਲ ਇਸੇ ਲਈ ਕੀਤਾ ਹੈ ਤਾਂ ਜੋ ਖੁੱਲ ਨਾ ਸਕੇ।
ਗੁਰਪ੍ਰੀਤ ਨੇ ਸਫਾਈ ਦੇਣੀ ਚਾਹੀ।
ਸਰ, ਰੱਬ ਦੀ ਸਹੁੰ, ਮੈਨੂੰ ਨਹੀਂ ਪਤਾ ਇਸ ਦੇ ਅੰਦਰ ਕੀ ਹੈ।
ਇਹ ਬੱਚਿਆਂ ਨੇ ਪੈਕ ਕੀਤਾ ਹੈ।
ਬੱਚੇ ਹੁਣ ਬੱਚਿਆਂ ਦਾ ਬਹਾਨਾ। ਹਵਾਲਦਾਰ, ਹਥੌੜਾ ਲਿਆਓ। ਅੱਜ ਇਸ ਗੁੱਲਕ ਨੂੰ ਭੰਨ ਕੇ ਵੇਖਦੇ ਹਾਂ ਕਿ ਇਸ ਕੈਨੇਡਾ ਵਾਲੇ ਸਰਦਾਰ ਨੇ ਕਿੰਨਾ ਸੋਨਾ ਲੁਕਾਇਆ ਹੈ।
ਹਵਲਦਾਰ ਵੱਡਾ ਹਥੌੜਾ ਲੈ ਕੇ ਆ ਗਿਆ। ਗੁਰਪ੍ਰੀਤ ਅਤੇ ਮਨਜੀਤ ਸਾਹ ਰੋਕ ਕੇ ਖੜੇ ਸਨ। ਏਅਰਪੋਰਟ ਦੀ ਭੀੜ ਇਕੱਠੀ ਹੋ ਗਈ ਸੀ। ਹਥੌੜਾ ਹਵਾ ਵਿੱਚ ਉੱਪਰ ਉੱਠਿਆ। ਜੇ ਇਸ ਵਿੱਚੋਂ ਕੁਝ ਗਲਤ ਨਿਕਲਿਆ ਤਾਂ ਗੁਰਪ੍ਰੀਤ ਸਿੱਧਾ ਜੇਲ੍ਹ ਜਾਵੇਗਾ। ਪਰ ਗੁੱਲਕ ਟੁੱਟਣ ਤੇ ਜੋ ਬਾਹਰ ਆਉਣ ਵਾਲਾ ਸੀ, ਉਹ ਸੋਨੇ ਤੋਂ ਵੀ ਵੱਧ ਹੈਰਾਨ ਕਰਨ ਵਾਲਾ ਸੀ। ਏਅਰਪੋਰਟ ਦੇ ਕਸਟਮ ਕਾਊਂਟਰ ਤੇ ਸੂਈ ਸਿੱਟੇ ਪਿੰਡ ਜਿੰਨੀ ਸ਼ਾਂਤੀ ਸੀ। ਸਭ ਦੀਆਂ ਨਜ਼ਰਾਂ ਹਵਾ ਵਿੱਚ ਉੱਠੇ ਉਸ ਹਥੌੜੇ ਉੱਤੇ ਸਨ। ਗੁਰਪ੍ਰੀਤ ਸਿੰਘ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਨੂੰ ਲੱਗਾ ਕਿ ਅੱਜ ਇੱਜ਼ਤ ਦਾ ਜਲੂਸ ਨਿਕਲ ਜਾਣਾ ਹੈ। ਹਵਲਦਾਰ ਨੇ ਪੂਰੇ ਜ਼ੋਰ ਨਾਲ ਗੁੱਲਕ ਤੇ ਹਥੌੜਾ ਮਾਰਿਆ। ਛਣਾਕ! ਮਿੱਟੀ ਦਾ ਗੁੱਲਕ ਟੁੱਟ ਕੇ ਬਿਖਰ ਗਿਆ, ਪਰ ਉਸ ਦੇ ਅੰਦਰੋਂ ਸੋਨੇ ਦੇ ਬਿਸਕੁਟ ਜਾਂ ਹੀਰੇ ਨਹੀਂ ਡਿੱਗੇ, ਸਗੋਂ ਸੈਂਕੜੇ ਹੀ ਚਮਕਦਾਰ ਸਿੱਕੇ ਅਤੇ ਮੋੜੇ ਤੋੜੇ ਹੋਏ ਨੋਟ ਟੇਬਲ ਤੇ ਖਿੱਲਰ ਗਏ। ਇਹ ਕੈਨੇਡੀਅਨ ਡਾਲਰਾਂ ਦੇ ਸਿੱਕੇ, ਯਾਨੀ ਲੂਨੀਜ਼ ਅਤੇ ਟੂਨੀਜ਼ ਸਨ। ਸਟੀਲ ਦੇ ਟੇਬਲ ਤੇ ਸਿੱਕਿਆਂ ਦੇ ਡਿੱਗਣ ਦੀ ਆਵਾਜ਼ ਨੇ ਪੂਰੇ ਹਾਲ ਵਿੱਚ ਗੂੰਜ ਪਾ ਦਿੱਤੀ। ਅਫਸਰ ਰਾਜੇਸ਼ ਹੈਰਾਨ ਰਹਿ ਗਿਆ। ਉਸਨੇ ਦਸਤਾਨੇ ਪਾਏ ਹੱਥਾਂ ਨਾਲ ਸਿੱਕਿਆਂ ਦੇ ਢੇਰ ਨੂੰ ਫਰੋਲਿਆ। ਸਿਰਫ ਸਿੱਕੇ ਤੇ ਕੁਝ ਨੋਟ, ਪਰ ਇਹਨਾਂ ਨੂੰ ਸੀਲ ਕਰਨ ਦੀ ਕੀ ਲੋੜ ਸੀ? ਉਸ ਨੂੰ ਅਜੇ ਵੀ ਸ਼ੱਕ ਸੀ ਕਿ ਸ਼ਾਇਦ ਸਿੱਕਿਆਂ ਦੇ ਵਿਚਕਾਰ ਕੁਝ ਲੁਕਿਆ ਹੋਵੇ। ਉਸਨੇ ਦੂਜਾ ਗੁੱਲਕ ਵੀ ਤੋੜ ਦਿੱਤਾ। ਉਸ ਵਿੱਚੋਂ ਵੀ ਉਹੋ ਹੀ ਨਿਕਲਿਆ, ਬੱਚਿਆਂ ਦੀ ਜਮ੍ਹਾਂ ਪੂੰਜੀ। ਗੁਰਪ੍ਰੀਤ ਅਤੇ ਮਨਜੀਤ ਨੇ ਸੁੱਖ ਦਾ ਸਾਹ ਲਿਆ ਕਿ ਕੋਈ ਗੈਰ ਕਾਨੂੰਨੀ ਚੀਜ਼ ਨਹੀਂ ਨਿਕਲੀ, ਪਰ ਉਹ ਵੀ ਹੈਰਾਨ ਸਨ ਕਿ ਬੱਚਿਆਂ ਨੇ ਐਨੇ ਸਿੱਕੇ ਇਕੱਠੇ ਕਿਉਂ ਕੀਤੇ। ਅਚਾਨਕ ਅਫਸਰ ਨੂੰ ਸਿੱਕਿਆਂ ਦੇ ਢੇਰ ਵਿੱਚੋਂ ਇੱਕ ਤਹਿ ਕੀਤਾ ਹੋਇਆ ਕਾਗਜ਼, ਫੋਲਡਡ ਪੇਪਰ ਮਿਲਿਆ। ਇਹ ਕਿਸੇ ਸਕੂਲ ਦੀ ਕਾਪੀ ਦਾ ਪੰਨਾ ਲੱਗ ਰਿਹਾ ਸੀ, ਜਿਸ ਤੇ ਰੰਗ-ਬਿਰੰਗੇ ਪੈਨ ਨਾਲ ਕੁਝ ਲਿਖਿਆ ਹੋਇਆ ਸੀ। ਅਫਸਰ ਨੇ ਉਹ ਚਿੱਠੀ ਚੁੱਕੀ। ਪਹਿਲਾਂ ਉਸ ਦੇ ਚਿਹਰੇ ਤੇ ਗੁੱਸਾ ਸੀ, ਪਰ ਜਿਵੇਂ-ਜਿਵੇਂ ਉਹ ਪੜ੍ਹਨ ਲੱਗਾ, ਉਸ ਦੇ ਮੱਥੇ ਦੀਆਂ ਤਿਊੜੀਆਂ ਮਿਟਦੀਆਂ ਗਈਆਂ। ਉਸ ਚਿੱਠੀ ਤੇ ਬੱਚਿਆਂ ਦੀ ਟੁੱਟੀ-ਫੁੱਟੀ ਪੰਜਾਬੀ ਵਿੱਚ ਲਿਖਿਆ ਸੀ, "ਪਿਆਰੇ ਵਾਹਿਗੁਰੂ ਜੀ, ਅਸੀਂ YouTube ਤੇ ਵੇਖਿਆ ਸੀ ਕਿ ਪੰਜਾਬ ਵਿੱਚ ਕਈ ਗਰੀਬ ਬੱਚਿਆਂ ਕੋਲ ਸਕੂਲ ਜਾਣ ਲਈ ਬੂਟ ਅਤੇ ਬੈਗ ਨਹੀਂ ਹਨ। ਡੈਡੀ ਕਹਿੰਦੇ ਹੁੰਦੇ ਨੇ ਕਿ ਦਸਵੰਧ ਕੱਢਣਾ ਚਾਹੀਦਾ ਹੈ। ਅਸੀਂ ਪਿਛਲੇ ਦੋ ਸਾਲਾਂ ਤੋਂ ਨਾ ਬਰਗਰ ਖਾਧਾ, ਨਾ ਚਾਕਲੇਟ ਲਈ। ਅਸੀਂ ਆਪਣੀ ਸਾਰੀ ਪਾਕਟ ਮਨੀ ਇਸ ਗੁੱਲਕ ਵਿੱਚ ਪਾਈ ਹੈ। ਪਲੀਜ਼ ਇਹ ਪੈਸੇ ਉਹਨਾਂ ਬੱਚਿਆਂ ਨੂੰ ਦੇ ਦੇਣਾ ਤਾਂ ਜੋ ਉਹ ਵੀ ਸਕੂਲ ਜਾ ਸਕਣ। ਅਸੀਂ ਇਹ ਬੈਗ ਖੁਦ ਚੁੱਕਾਂਗੇ, ਡੈਡੀ ਨੂੰ ਤੰਗ ਨਹੀਂ ਕਰਾਂਗੇ।" ਅਫਸਰ ਰਾਜੇਸ਼ ਨੇ ਜਦੋਂ ਇਹ ਆਖਰੀ ਲਾਈਨ ਪੜ੍ਹੀ ਤਾਂ ਉਸ ਦਾ ਗਲਾ ਭਰ ਆਇਆ। ਉਸਨੇ ਚਿੱਠੀ ਹੇਠਾਂ ਕੀਤੀ ਅਤੇ ਸਾਹਮਣੇ ਖੜੇ ਗੁਰਪ੍ਰੀਤ ਸਿੰਘ ਦੇ ਦਸ ਅਤੇ ਬਾਰਾਂ ਸਾਲ ਦੇ ਬੱਚਿਆਂ ਵੱਲ ਵੇਖਿਆ। ਉਹ ਬੱਚੇ ਡਰੇ ਹੋਏ ਸਨ ਕਿ ਸ਼ਾਇਦ ਉਹਨਾਂ ਨੇ ਕੋਈ ਗਲਤੀ ਕਰ ਦਿੱਤੀ ਹੈ। ਏਅਰਪੋਰਟ ਦੀਆਂ ਤੇਜ਼ ਲਾਈਟਾਂ ਹੇਠ ਉਹਨਾਂ ਮਾਸੂਮ ਚਿਹਰਿਆਂ ਤੇ ਇੱਕ ਅਜੀਬ ਜਿਹਾ ਨੂਰ ਸੀ। ਜਿਸ ਪੁਲਿਸ ਵਾਲੇ ਨੇ ਹਜ਼ਾਰਾਂ ਮੁਜਰਿਮ ਫੜੇ ਸਨ, ਅੱਜ ਉਸ ਦੀਆਂ ਅੱਖਾਂ ਨਮ ਹੋ ਗਈਆਂ ਸਨ। ਉਸਨੇ ਸੋਚਿਆ ਸੀ ਕਿ ਇਹ ਤਸਕਰ ਹਨ, ਪਰ ਇਹ ਤਾਂ ਨੰਨੇ ਦਾਨੀ ਨਿਕਲੇ। ਪੂਰੇ ਹਾਲ ਵਿੱਚ ਸੰਨਾਟਾ ਛਾ ਗਿਆ ਸੀ। ਗੁਰਪ੍ਰੀਤ ਸਿੰਘ ਅਤੇ ਮਨਜੀਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਸ਼ਰਮਿੰਦਗੀ ਦੇ ਨਹੀਂ, ਸਗੋਂ ਮਾਣ ਦੇ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਬੱਚਿਆਂ ਦੇ ਦਿਲ ਐਨੇ ਵੱਡੇ ਹਨ।
ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਕਾਨੂੰਨ ਆਪਣੀ ਜਗ੍ਹਾ ਸੀ। ਨਿਯਮਾਂ ਮੁਤਾਬਿਕ ਇੰਨੀ ਵੱਡੀ ਮਾਤਰਾ ਵਿੱਚ ਵਿਦੇਸ਼ੀ ਕਰੰਸੀ ਲਿਆਉਣਾ ਇੱਕ ਮਸਲਾ ਬਣ ਸਕਦਾ ਸੀ। ਕੀ ਅਫਸਰ ਰਾਜੇਸ਼ ਆਪਣੀ ਡਿਊਟੀ ਨਿਭਾਵੇਗਾ ਜਾਂ ਇਨਸਾਨੀਅਤ? ਹੁਣ ਅੱਗੇ ਕੀ ਹੋਵੇਗਾ? ਦੋਸਤੋ, ਉਸ ਵੇਲੇ ਏਅਰਪੋਰਟ ਦਾ ਮਾਹੌਲ ਬਹੁਤ ਹੀ ਅਜੀਬ ਸੀ। ਇੱਕ ਪਾਸੇ ਸਟੀਲ ਦੇ ਟੇਬਲ ਤੇ ਹਜ਼ਾਰਾਂ ਕੈਨੇਡੀਅਨ ਸਿੱਕੇ ਖਿਲਰੇ ਪਏ ਸਨ, ਜੋ ਤੇਜ਼ ਰੌਸ਼ਨੀ ਵਿੱਚ ਹੀਰੇ ਵਾਂਗ ਚਮਕ ਰਹੇ ਸਨ, ਅਤੇ ਦੂਸਰੇ ਪਾਸੇ ਅਫਸਰ ਰਾਜੇਸ਼ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਉਹ ਚਿੱਠੀ ਗੁਰਪ੍ਰੀਤ ਸਿੰਘ ਨੂੰ ਵਾਪਸ ਫੜਾਈ, ਪਰ ਠੀਕ ਉਸੇ ਵੇਲੇ ਕਸਟਮ ਵਿਭਾਗ ਦੇ ਇੱਕ ਸੀਨੀਅਰ ਸੁਪਰਿੰਟੈਂਡੈਂਟ ਮਿਸਟਰ ਖੰਨਾ ਉੱਥੇ ਪਹੁੰਚ ਗਏ। ਮਿਸਟਰ ਖੰਨਾ ਆਪਣੇ ਸਖਤ ਅਸੂਲਾਂ ਲਈ ਜਾਣੇ ਜਾਂਦੇ ਸਨ। "ਕੀ ਤਮਾਸ਼ਾ ਲਾਇਆ ਹੈ ਇੱਥੇ?" ਮਿਸਟਰ ਖੰਨਾ ਦੀ ਗਰਜਵੀਂ ਆਵਾਜ਼ ਨਾਲ ਸਭ ਦੇ ਧਿਆਨ ਟੁੱਟ ਗਏ। ਰਾਜੇਸ਼ ਨੇ ਸਲੂਟ ਮਾਰਿਆ ਅਤੇ ਸਾਰੀ ਗੱਲ ਦੱਸੀ, ਬੱਚਿਆਂ ਦੀ ਚਿੱਠੀ, ਉਹਨਾਂ ਦੀ ਬਚਤ ਅਤੇ ਨੇਕ ਇਰਾਦਾ। ਰਾਜੇਸ਼ ਨੂੰ ਉਮੀਦ ਸੀ ਕਿ ਸਰ ਵੀ ਨਰਮ ਪੈ ਜਾਣਗੇ, ਪਰ ਮਿਸਟਰ ਖੰਨਾ ਨੇ ਬਿਨਾਂ ਕਿਸੇ ਭਾਵਨਾ ਦੇ ਉਹਨਾਂ ਸਿੱਕਿਆਂ ਦੇ ਢੇਰ ਵੱਲ ਵੇਖਿਆ ਅਤੇ ਕਿਹਾ, "ਰਾਜੇਸ਼, ਅਸੀਂ ਇੱਥੇ ਇਮੋਸ਼ਨਲ ਡਰਾਮਾ ਵੇਖਣ ਲਈ ਨਹੀਂ ਖੜੇ। ਕਾਨੂੰਨ ਕਾਨੂੰਨ ਹੈ। ਫੈਮਾ ਦੇ ਤਹਿਤ ਇੰਨੀ ਵੱਡੀ ਮਾਤਰਾ ਵਿੱਚ ਵਿਦੇਸ਼ੀ ਸਿੱਕੇ ਲਿਆਉਣਾ ਅਤੇ ਉਹਨਾਂ ਨੂੰ ਡਿਕਲੇਅਰ ਨਾ ਕਰਨਾ ਗੈਰ ਕਾਨੂੰਨੀ ਹੈ। ਇਹ ਅਣ ਐਲਾਨੀ ਕਰੰਸੀ ਦੇ ਘੇਰੇ ਵਿੱਚ ਆਉਂਦਾ ਹੈ।" ਗੁਰਪ੍ਰੀਤ ਸਿੰਘ ਦੇ ਸਾਹ ਸੁੱਕ ਗਏ। ਉਸਨੇ ਹੱਥ ਜੋੜ ਕੇ ਕਿਹਾ,
ਸਰ, ਸਾਨੂੰ ਪਤਾ ਨਹੀਂ ਸੀ। ਬੱਚਿਆਂ ਨੇ ਜੋੜੇ ਸੀ, ਅਸੀਂ ਤਾਂ ਬੈਗ ਵੀ ਨਹੀਂ ਸੀ ਖੋਲ੍ਹਿਆ। ਇਹ ਕੋਈ ਕਾਲਾ ਧਨ ਨਹੀਂ ਹੈ, ਇਹ ਤਾਂ ਸੇਵਾ ਲਈ ਹੈ।
ਮਿਸਟਰ ਖੰਨਾ ਨੇ ਸਖਤੀ ਨਾਲ ਜਵਾਬ ਦਿੱਤਾ।
ਇਰਾਦਾ ਜੋ ਮਰਜ਼ੀ ਹੋਵੇ ਸਰਦਾਰ ਜੀ, ਪਰ ਪ੍ਰੋਸੈਸ ਤਾਂ ਫੋਲੋ ਕਰਨਾ ਪਵੇਗਾ। ਇਹ ਸਾਰੀ ਰਕਮ ਜ਼ਬਤ ਹੋਵੇਗੀ, ਇਸ ਦੀ ਗਿਣਤੀ ਹੋਵੇਗੀ, ਫਿਰ ਜੁਰਮਾਨਾ ਲੱਗੇਗਾ ਅਤੇ ਹੋ ਸਕਦਾ ਹੈ ਤੁਹਾਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਵੀ ਕਰਨਾ ਪਵੇ।
ਇਹ ਸੁਣ ਕੇ ਉਹ ਦੋਵੇਂ ਛੋਟੇ ਬੱਚੇ, ਜੋ ਹੁਣ ਤੱਕ ਚੁੱਪ ਸਨ, ਰੋਣ ਲੱਗ ਪਏ। ਦਸ ਸਾਲ ਦੇ ਮੁੰਡੇ ਨੇ ਅੱਗੇ ਹੋ ਕੇ ਮਿਸਟਰ ਖੰਨਾ ਦੀ ਵਰਦੀ ਦਾ ਕੋਨਾ ਫੜ ਲਿਆ। "ਅੰਕਲ ਜੀ, ਪਲੀਜ਼ ਪੈਸੇ ਨਾ ਲਾਓ। ਮੇਰੇ ਦੋਸਤ ਮਨਜੋਤ ਦੇ ਪਿੰਡ ਵਾਲੇ ਸਕੂਲ ਵਿੱਚ ਛੱਤ ਨਹੀਂ ਹੈ। ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਪੈਸੇ ਭੇਜਾਂਗੇ। ਜੇ ਤੁਸੀਂ ਇਹ ਲੈ ਲਏ ਤਾਂ ਉਹ ਪੜ੍ਹਨਗੇ ਕਿਵੇਂ?" ਬੱਚੇ ਦੀ ਮਾਸੂਮ ਆਵਾਜ਼ ਨੇ ਪੂਰੇ ਹਾਲ ਨੂੰ ਹਿਲਾ ਕੇ ਰੱਖ ਦਿੱਤਾ। ਆਸ-ਪਾਸ ਖੜੇ ਯਾਤਰੀ ਵੀ ਬੋਲਣ ਲੱਗੇ, "ਸਰ, ਜਾਣ ਦਿਓ, ਬੱਚਿਆਂ ਦਾ ਮਾਮਲਾ ਹੈ।" ਪਰ ਮਿਸਟਰ ਖੰਨਾ ਨੇ ਆਪਣੀ ਡਾਇਰੀ ਕੱਢੀ ਅਤੇ ਲਾਲ ਪੈਨ ਚੁੱਕਿਆ। ਉਹਨਾਂ ਨੇ ਹਵਾਲਦਾਰ ਨੂੰ ਹੁਕਮ ਦਿੱਤਾ, "ਇਹ ਸਾਰੇ ਸਿੱਕੇ ਬੋਰੀ ਵਿੱਚ ਭਰ ਲਓ ਅਤੇ ਸੀਜ਼ਰ ਮੀਮੋ, ਯਾਨੀ ਜ਼ਬਤ ਕਰਨ ਦਾ ਕਾਗਜ਼ ਤਿਆਰ ਕਰੋ।" ਗੁਰਪ੍ਰੀਤ ਸਿੰਘ ਬੇਬਸ ਸੀ। ਮਨਜੀਤ ਕੌਰ ਆਪਣੇ ਬੱਚਿਆਂ ਨੂੰ ਚੁੱਪ ਕਰਵਾ ਰਹੀ ਸੀ, ਪਰ ਉਸਦੇ ਆਪਣੇ ਹੰਝੂ ਨਹੀਂ ਸਨ ਰੁਕ ਰਹੇ। ਲੱਗ ਰਿਹਾ ਸੀ ਕਿ ਕੈਨੇਡਾ ਤੋਂ ਲਿਆਂਦੀ ਉਹ ਮਾਸੂਮ ਕਮਾਈ ਅੱਜ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਏਗੀ ਅਤੇ ਗਰੀਬ ਬੱਚਿਆਂ ਦੇ ਸੁਪਨੇ ਟੁੱਟ ਜਾਣਗੇ। ਮਿਸਟਰ ਖੰਨਾ ਨੇ ਪੈਨ ਕਾਗਜ਼ ਤੇ ਰੱਖਿਆ। ਸਭ ਦੀਆਂ ਸਾਹਾਂ ਰੁਕੀਆਂ ਹੋਈਆਂ ਸਨ। ਕੀ ਉਹ ਸੱਚਮੁੱਚ ਜ਼ਬਤ ਕਰਨ ਦੇ ਆਰਡਰ ਤੇ ਦਸਤਖਤ ਕਰਨਗੇ ਜਾਂ ਕੁਝ ਅਜਿਹਾ ਹੋਵੇਗਾ ਜੋ ਕਾਨੂੰਨ ਦੀਆਂ ਕਿਤਾਬਾਂ ਵਿੱਚ ਨਹੀਂ ਲਿਖਿਆ ਹੁੰਦਾ? ਫੈਸਲਾ ਬਸ ਇੱਕ ਦਸਤਖਤ ਦੀ ਦੂਰੀ ਤੇ ਸੀ। ਦੋਸਤੋ, ਏਅਰਪੋਰਟ ਦੇ ਉਸ ਹਾਲ ਵਿੱਚ ਮਿਸਟਰ ਖੰਨਾ ਦਾ ਪੈਨ ਕਾਗਜ਼ ਦੇ ਬਿਲਕੁਲ ਉੱਪਰ ਰੁਕਿਆ ਹੋਇਆ ਸੀ। ਬੱਚੇ ਦੀਆਂ ਸਿਸਕੀਆਂ ਅਤੇ ਗੁਰਪ੍ਰੀਤ ਸਿੰਘ ਦੀਆਂ ਜੋੜੀਆਂ ਹੋਈਆਂ ਹੱਥਾਂ ਨੇ ਮਾਹੌਲ ਨੂੰ ਬਹੁਤ ਭਾਵੁਕ ਕਰ ਦਿੱਤਾ ਸੀ।
ਅਚਾਨਕ ਮਿਸਟਰ ਖੰਨਾ ਨੇ ਪੈਨ ਮੇਜ਼ ਤੇ ਸੁੱਟ ਦਿੱਤਾ। ਉਹਨਾਂ ਨੇ ਗੋਡਿਆਂ ਭਾਰ ਬੈਠ ਕੇ ਉਸ ਦਸ ਸਾਲ ਦੇ ਬੱਚੇ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਅਤੇ ਮੁਸਕਰਾਏ। "ਪੁੱਤ, ਕਾਨੂੰਨ ਕਹਿੰਦਾ ਹੈ ਕਿ ਮੈਂ ਇਹ ਪੈਸੇ ਜ਼ਬਤ ਕਰ ਲਵਾਂ, ਪਰ ਮੇਰਾ ਜ਼ਮੀਰ ਕਹਿੰਦਾ ਹੈ ਕਿ ਜੇ ਅੱਜ ਮੈਂ ਇਹ ਪੈਸੇ ਰੋਕ ਲਏ ਤਾਂ ਸ਼ਾਇਦ ਭਵਿੱਖ ਵਿੱਚ ਕੋਈ ਬੱਚਾ ਦਾਨ ਕਰਨ ਦੀ ਹਿੰਮਤ ਨਹੀਂ ਕਰੇਗਾ।" ਇਹ ਕਹਿ ਕੇ ਮਿਸਟਰ ਖੰਨਾ ਨੇ ਉਹ ਸੀਜ਼ਰ ਮੀਮੋ ਸਭ ਦੇ ਸਾਹਮਣੇ ਪਾੜ ਦਿੱਤਾ। ਉਹਨਾਂ ਨੇ ਆਪਣੀ ਜੇਬ ਵਿੱਚੋਂ ਦੋ ਹਜ਼ਾਰ ਰੁਪਏ ਦਾ ਨੋਟ ਕੱਢਿਆ ਅਤੇ ਉਹ ਸਿੱਕਿਆਂ ਦੇ ਢੇਰ ਵਿੱਚ ਰੱਖ ਦਿੱਤਾ।
ਇਹ ਮੇਰੀ ਵੱਲੋਂ ਉਸ ਸਕੂਲ ਲਈ ਹਨ। ਇਹ ਪੈਸੇ ਸਮਗਲਿੰਗ ਨਹੀਂ, ਇਹ ਤਾਂ ਸੇਵਾ ਹੈ ਤੇ ਸੇਵਾ ਤੇ ਕੋਈ ਟੈਕਸ ਨਹੀਂ ਲੱਗਦਾ।
ਪੂਰੇ ਹਾਲ ਵਿੱਚ ਤਾੜੀਆਂ ਦੀ ਗੂੰਜ ਪੈ ਗਈ। ਜੋ ਯਾਤਰੀ ਅਤੇ ਪੁਲਿਸ ਵਾਲੇ ਖੜੇ ਸਨ, ਸਭ ਦੀਆਂ ਅੱਖਾਂ ਬਾਹਰ ਆਈਆਂ। ਜਿਸ ਕਸਟਮ ਵਿਭਾਗ ਨੂੰ ਲੋਕ ਡਰ ਨਾਲ ਵੇਖਦੇ ਸਨ, ਅੱਜ ਉੱਥੇ ਇਨਸਾਨੀਅਤ ਦੀ ਮਿਸਾਲ ਕਾਇਮ ਹੋਈ ਸੀ। ਅਫਸਰਾਂ ਨੇ ਮਦਦ ਕਰਕੇ ਸਾਰੇ ਸਿੱਕੇ ਵਾਪਸ ਬੈਗਾਂ ਵਿੱਚ ਪੈਕ ਕਰਵਾਏ ਅਤੇ ਖੁਦ ਟਰਾਲੀ ਨੂੰ ਬਾਹਰ ਤੱਕ ਛੱਡਣ ਆਏ। ਜਾਂਦੇ ਹੋਏ ਮਿਸਟਰ ਖੰਨਾ ਨੇ ਬੱਚਿਆਂ ਨੂੰ ਸਲੂਟ ਮਾਰਿਆ ਅਤੇ ਕਿਹਾ, "ਅਸਲੀ ਹੀਰੇ ਤੁਸੀਂ ਹੋ, ਇਹ ਸਿੱਕੇ ਨਹੀਂ।" ਅਗਲੇ ਦਿਨ ਜਦੋਂ ਗੁਰਪ੍ਰੀਤ ਸਿੰਘ ਦਾ ਪਰਿਵਾਰ ਪਿੰਡ ਪਹੁੰਚਿਆ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਉਹ ਗੁੱਲਕ ਭੇਂਟ ਕੀਤੇ, ਤਾਂ ਪੂਰਾ ਪਿੰਡ ਵੇਖਣ ਆਇਆ। ਬੱਚਿਆਂ ਨੇ ਆਪਣੇ ਹੱਥਾਂ ਨਾਲ ਲੋੜਵੰਦ ਵਿਦਿਆਰਥੀਆਂ ਨੂੰ ਬੈਗ ਅਤੇ ਕਿਤਾਬਾਂ ਵੰਡੀਆਂ। ਅਮਰੀਕਾ, ਕੈਨੇਡਾ ਦੇ ਜੰਪਲ ਬੱਚਿਆਂ ਦਾ ਆਪਣੀ ਮਿੱਟੀ ਨਾਲ ਇਹ ਪਿਆਰ ਵੇਖ ਕੇ ਪਿੰਡ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਰੱਜ ਕੇ ਅਸੀਸਾਂ ਦਿੱਤੀਆਂ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਮੀਰੀ ਜੇਬ ਵਿੱਚ ਨਹੀਂ, ਦਿਲ ਵਿੱਚ ਹੁੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਵਿਦੇਸ਼ਾਂ ਵਿੱਚ ਰਹਿਣ ਵਾਲੇ ਬੱਚੇ ਸਾਡੇ ਸੱਭਿਆਚਾਰ ਨਾਲੋਂ ਟੁੱਟ ਜਾਂਦੇ ਨੇ, ਪਰ ਇਹ ਗਲਤ ਹੈ। ਜੇ ਮਾਪਿਓ ਚਾਹਣ ਤਾਂ ਉਹ ਸੱਤ ਸਮੁੰਦਰ ਪਾਰ ਵੀ ਬੱਚਿਆਂ ਵਿੱਚ ਵੰਡ ਛਕਣ ਦੇ ਸੰਸਕਾਰ ਭਰ ਸਕਦੇ ਨੇ। ਉਹ ਗੁੱਲਕ ਸਿਰਫ ਮਿੱਟੀ ਦੇ ਨਹੀਂ ਸਨ, ਉਹਨਾਂ ਵਿੱਚ ਉਮੀਦ ਸੀ, ਪਿਆਰ ਸੀ ਅਤੇ ਪੰਜਾਬ ਦਾ ਭਵਿੱਖ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕੀ ਤੁਹਾਨੂੰ ਲੱਗਦਾ ਹੈ ਕਿ ਅਫਸਰ ਨੇ ਨਿਯਮ ਤੋੜ ਕੇ ਸਹੀ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖੋ। ਜੇਕਰ ਇਹਨਾਂ ਬੱਚਿਆਂ ਦੀ ਸੋਚ ਨੇ ਤੁਹਾਡਾ ਦਿਲ ਜਿੱਤ ਲਿਆ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਮਾਪਿਓ ਵੀ ਆਪਣੇ ਬੱਚਿਆਂ ਨੂੰ ਅਜਿਹੇ ਸੰਸਕਾਰ ਦੇ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਭਲੀ ਕਰੇ। ਸਤਿ ਸ੍ਰੀ ਅਕਾਲ।